ਹਾਂਜੀ ਹਾਂਜੀ ਅਸੀਂ ਭਗਵਾਨਪੁਰ ਤੋਂ, ਪਿੰਡ ਭਗਵਾਨਪੁਰ ਤੋਂ ਲੰਗਰ ਲੈ ਕੇ ਆਏ ਆ। ਆਪ ਆਪਾਂ ਮਨੋਂ ਤਨੋਂ ਸੇਵਾ ਕਰ ਰਹੇ ਆ ਕਿ ਮਤਲਬ ਕਿ ਪ੍ਰਸ਼ਾਸਨ ਵੱਲੋਂ ਕੋਈ ਇਹਨਾਂ ਦੀ ਮਦਦ ਨਹੀਂ ਕੀਤੀ ਜਾ ਰਹੀ ਤੇ ਸੰਗਤ ਹੀ ਸੇਵਾ ਕਰ ਰਹੀ ਆ ਬਸ ਚੜ੍ਹ ਕੇ ਜਿੰਨੀ ਹੋ ਰਹੀ ਆ। ਪਰ ਜੋ ਇਹਨਾਂ ਧੱਕਾ ਹੋਇਆ, ਪ੍ਰਮਾਤਮਾ ਕਿਸੇ ਨਾਲ ਧੱਕਾ ਨਾ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਾਣੀ, ਦੁੱਧ, ਬੜਾ ਉਹਨਾਂ ਸੇਵਾ ਕੀਤੀ, ਉਹ ਸੇਵਾ ਲੱਗਦੀ ਆ।
ਉੱਥੇ ਕਿੰਨੇ ਕੁ ਜਾਣੇ ਆ?
ਉਹ ਘੱਟੋ ਘੱਟ ਵੀ ਵੀਹ ਪੰਜੀ ਤੇ ਘਰ ਨੇ।
ਉਹ ਜਿਹੜੇ ਉਧਰ ਨਿਕਲਿਆ ਨਹੀਂ ਗਿਆ ਉਹਨਾਂ ਕੋਲ ਹਨਾ?
ਆਹੋ, ਨਹੀਂ ਨਿਕਲਿਆ ਗਿਆ। ਹੁਣ ਲਿਆਂਦੇ ਪੰਜ ਸੱਤ ਪੰਜ ਸੱਤ ਬੱਚੇ ਤੇ ਮਾਤਾ ਮੂਤਾ ਲਿਆਂਦੀਆਂ ਮੈਂ ਜਾ ਕੇ ਨਾ।
ਕਿਹੜਾ ਪਿੰਡ ਆ?
ਨਿੱਕਾ ਬਲੋਪਰ, ਨਿੱਕਾ ਬਲੋਪਰ।
ਨਿੱਕਾ ਬਲੋਰ। ਘੁੰਮਣਾ ਦੇ ਪੈਂਦੇ ਹਾਂ।
ਹਾਂਜੀ, ਉੱਥੇ ਬਹੁਤ ਪਾਣੀ ਹੈ ਜੀ, ਉਹ ਸਭ ਨਾਲੋਂ ਜ਼ਿਆਦਾ ਮਾਰ ਉੱਥੇ ਦਾ ਸੱਕੀ ਆ ਲਾਗੇ।
ਪਾਣੀ ਤੇਜ਼ ਹੋ ਗਿਆ।
ਬਹੁਤ ਤੇਜ਼ ਹੋ ਗਿਆ ਜੋ ਪਾਣੀ।
ਸਵੇਰੇ ਕਿੰਨਾ ਕੁ ਪਾਣੀ?
ਸਵੇਰੇ ਸਵੇਰ ਨਾਲ ਦੋ ਫੁੱਟ ਫੁੱਟ ਵੱਧ ਪਾਣੀ ਵਧਿਆ ਜੋ।
ਵੀਰ ਜੀ, ਕੀ ਹਾਲਾਤ ਇੱਥੋਂ ਦੇ?
ਭਾਜੀ ਬਹੁਤ ਮਾੜੇ ਹਾਲਾਤ ਜੀ, ਤੁਹਾਡੇ ਸਾਹਮਣੇ ਹੀ ਆ।
ਹਾਂਜੀ।
ਤਿੰਨ ਦਿਨ ਹੋ ਗਏ ਭਾਜੀ ਪਾਣੀ ਇੰਨਾ ਜੀ, ਨਾ ਕੋਈ ਪੁੱਛ ਰਿਹਾ ਤੇ ਨਾ ਕੋਈ ਵੇਖ ਰਿਹਾ ਜੀ।
ਇਸ ਵਕਤ ਅਸੀਂ ਖੜੇ ਹਾਂ ਸ਼ਿਕਾਰ ਮਾਛੀਆਂ ਤੇ ਪਾਣੀ ਦਾ ਬੰਨ ਟੁੱਟ ਚੁੱਕਾ ਵਾ। ਤੁਸੀਂ ਦੇਖ ਸਕਦੇ ਹੋ ਪਾਣੀ ਬਹੁਤ ਰਫ਼ਤਾਰ ਨਾਲ ਆ ਰਿਹਾ ਤੇ ਬੰਨ ਟੁੱਟ ਗਿਆ ਵਾ ਤੇ ਹੁਣ ਇਹ ਪਾਣੀ ਜਾਣਾ ਵਾ ਸਿੱਧਾ ਸ਼ਿਕਾਰ ਮਾਛੀਆਂ ਪਿੰਡ। ਤੇ ਆਹ ਜਿਹੜਾ ਤੁਸੀਂ ਵੇਖਣ ਦੇ ਇਹ ਵਾਲਾ ਆਰਮੀ ਏਰੀਆ ਵਾ ਸ਼ਿਕਾਰ ਮਾਛੀਆਂ ਦਾ ਤੇ ਇਸ ਜਗ੍ਹਾ ਤੋਂ ਬੰਨ ਟੁੱਟ ਚੁੱਕਾ। ਪਾਣੀ ਦੇਖੋ ਤੁਸੀਂ, ਕੋਈ ਸਮਾਂ ਹੁੰਦਾ ਸੀ ਵੀ ਜਿਹੜੀ ਆਹ ਵਾਲੀ ਡਰੇਨ ਆ ਇਹਦੇ ਵਿੱਚ ਪਾਣੀ ਬਹੁਤ ਘੱਟ ਹੁੰਦਾ ਸੀ ਤੇ ਅੱਜ ਵੇਖੋ ਤੁਸੀਂ ਚਾਰੇ ਪਾਸੇ ਪਾਣੀ ਪਾਣੀ ਹੋਇਆ। ਪਾਣੀ ਦੀ ਰਫ਼ਤਾਰ ਚੈੱਕ ਕਰੋ ਤੁਸੀਂ, ਪਾਣੀ ਬਹੁਤ ਤੇਜ਼ ਆ ਰਿਹਾ। ਇੱਧਰਲੇ ਏਰੀਏ 'ਚ ਪਾਣੀ ਆ ਰਿਹਾ ਤੇ ਇੱਧਰ ਅੱਗੇ ਹੇਠਲੇ ਪਿੰਡਾਂ 'ਚ ਜਾਣ ਡਿਆ ਪਾਣੀ। ਇਸ ਜਗ੍ਹਾ ਤੇ ਘੱਟ ਤੋਂ ਘੱਟ ਪੰਦਰਾਂ ਵੀਹ ਫੁੱਟ ਪਾਣੀ ਆ। ਉਹ ਸਾਹਮਣੇ ਗੁੱਜਰਾਂ ਦਾ ਘਰ ਆ ਤੇ ਪੂਰਾ ਡੁੱਬ ਚੁੱਕਾ ਵਾ। ਇਹ ਆਹ ਦੇਖੋ ਤੁਸੀਂ ਘਰ ਲੋਕਾਂ ਦੇ।
ਗੱਡੀ ਤਾਂ ਰੱਖ ਲੋ ਉਤਲੇ ਬੰਨੇ, ਉਹ ਗੱਡੀ ਉਤਲੇ ਬੰਨੇ ਰੱਖ ਇੱਧਰ
ਭਾਈ ਅੰਮ੍ਰਿਤਪਾਲ ਸਿੰਘ ਦੀ ਟੀਮ।
ਤਾਂ ਲੈਣ ਤੇ ਗੱਡੀ ਤਾਂ।
ਆਹ ਵੇਖੋ ਜੀ, ਆਰਮੀ ਵੀ ਆਪਣੀ ਜਗ੍ਹਾ ਤੋਂ ਜਾ ਰਹੀ ਹੈ ਦੂਜੀ ਜਗ੍ਹਾ ਤੇ ਸ਼ਿਫਟ ਹੋਣ ਡੇ ਸਾਰੇ ਬੰਦੇ, ਜਿੰਨੇ ਵੀ ਆਰਮੀ ਦੇ ਬੰਦੇ ਆ ਨਾ। ਕੱਲ ਵੀ ਕੱਲ ਵੀ ਹੈਲੀਕਾਪਟਰ ਦੇ ਉੱਤੇ ਜਾਣ ਡੇ ਤੇ ਅੱਜ ਵੀ ਵੇਖੋ ਤੁਸੀਂ। ਕਹਿੰਦੇ ਸੀ ਨਾ ਵੀ ਪੰਜਾਬ ਦੇ ਲੋਕ ਸੇਵਾ ਨਹੀਂ ਕਰਦੇ ਆਪਣੇ ਲੋਕਾਂ ਦੀ। ਆਹ ਚੈੱਕ ਕਰੋ ਕਿੰਨਾ ਕਿੰਨਾ ਪਾਣੀ, ਤੇ ਫਿਰ ਵੀ ਵੇਖੋ ਮੁੰਡੇ ਕਿੱਦਾਂ ਜਾਣ ਡੇ ਸੇਵਾ ਕਰਨ ਵਾਸਤੇ। ਇਸ ਵਕਤ ਅਸੀਂ ਖੜੇ ਆ ਡੇਰਾ ਬਾਬਾ ਨਾਨਕ ਤੇ ਆਹ ਵੀਰ ਸੇਵਾ ਲੈ ਕੇ ਆਏ ਆ।
ਜੀ ਵੀਰ ਜੀ, ਦੇਖਿਓ ਇੱਧਰ ਕਰੋ ਮਾੜਾ ਜਿਹਾ ਵੀਰ ਜੀ।
ਵੀਰ ਜੀ, ਆਹ ਵੀਰ ਸੇਵਾ ਲੈ ਕੇ ਆਏ ਆ।
ਹਾਂਜੀ ਹਾਂਜੀ ਅਸੀਂ ਭਗਵਾਨਪੁਰ ਤੋਂ, ਪਿੰਡ ਭਗਵਾਨਪੁਰ ਤੋਂ ਲੰਗਰ ਲੈ ਕੇ ਆਏ ਆ। ਆਪਾਂ ਆਪਾਂ ਮਨੋਂ ਤਨੋਂ ਸੇਵਾ ਕਰ ਰਹੇ ਆ ਕਿ ਮਤਲਬ ਕਿ ਪ੍ਰਸ਼ਾਸਨ ਵੱਲੋਂ ਕੋਈ ਇਹਨਾਂ ਦੀ ਮਦਦ ਨਹੀਂ ਕੀਤੀ ਜਾ ਰਹੀ ਤੇ ਸੰਗਤ ਹੀ ਸੇਵਾ ਕਰ ਰਹੀ ਆ ਬਸ ਚੜ੍ਹ ਕੇ ਜਿੰਨੀ ਹੋ ਰਹੀ ਆ। ਪਰ ਜੋ ਇਹਨਾਂ ਧੱਕਾ ਹੋਇਆ, ਪਰਮਾਤਮਾ ਕਿਸੇ ਨਾਲ ਧੱਕਾ ਨਾ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਵੀਰ ਜੀ, ਕਿਹੜੇ ਇਲਾਕੇ ਦੇ ਤੁਸੀਂ
ਭਾਜੀ ਭਗਵਾਨਪੁਰ ਪਿੰਡ।
ਤੇ ਆਏ ਕਿੱਥੇ?
ਇਹ ਹਰੂਵਾਲ ਡੇਰੇ ਆ ਜੀ,
ਸੇਵਾ ਕਰਨਾ ਹਰੂਵਾਲ ਡੇਰਾ ਬਾਬਾ ਨਾਨਕ। ਬਹੁਤ ਗਲਤ ਹੋਇਆ ਆਪਣੇ ਕਿਸਾਨ ਵੀਰਾਂ ਨਾਲ।
ਸਾਧਾਂ ਵਾਲੀ।
ਅਸੀਂ ਲੰਗਰ ਲੈ ਕੇ ਆਏ ਆ, ਮਨੋਤਨਾ ਸੇਵਾ ਕਰਨ ਦੇ।
ਠੀਕ। ਆਹ ਦੇਖੋ ਤੁਸੀਂ ਵੀ ਪਾਣੀ ਬਹੁਤ ਆਇਆ ਲੋਕਾਂ ਦੇ ਘਰਾਂ 'ਚ, ਲੋਕ ਛੱਤਾਂ ਤੇ ਰਹਿਣ ਲਈ ਮਜਬੂਰ ਹੋ ਚੁੱਕੇ ਆ। ਵੀਰ ਲੰਗਰ ਲੈ ਕੇ ਆਏ ਆ, ਬਹੁਤ ਵਧੀਆ ਸੇਵਾ, ਬਹੁਤ ਵਧੀਆ ਉਪਰਾਲਾ। ਲੋਕ ਕਹੀ ਜਾਂਦੇ ਆ ਵੀ ਪੰਜਾਬ ਦੇ ਲੋਕ ਪੰਜਾਬੀਆਂ ਨਾਲ ਖੜੇ ਹੁੰਦੇ, ਤੇ ਆਹ ਕੌਣ ਆ? ਇਹ ਵੀ ਤੇ ਪੰਜਾਬੀ ਆ ਜਿਹੜੇ ਆਪਣੇ ਨਾਲ ਖਲੋਤੇ ਆ।
ਹੱਥ ਅੰਦਰ ਕਰੋ। ਉਹ ਅੱਗੇ ਜਾਣ ਦੇ ਅੱਗੇ। ਉਹ ਲੰਗਰ ਆ ਗਿਆ ਵੀਰ ਜੀ, ਪ੍ਰਸਾਦਾ।
ਇਸ ਵਕਤ ਅਸੀਂ ਖੜੇ ਆ ਪਿੰਡ ਸਾਧਾਂ ਵਾਲੀ ਤੇ ਆਹ ਵੀਰ ਲੰਗਰ ਲੈ ਕੇ ਆਏ ਆ ਸੇਵਾਦਾਰ, ਤੇ ਅਸੀਂ ਵੀ ਇਹਨਾਂ ਨਾਲ ਆਏ ਆ। ਤੁਸੀਂ ਦੇਖ ਸਕਦੇ ਹੋ ਪਾਣੀ ਕਿੰਨਾ ਕਿੰਨਾ ਵਾ। ਵੀਰ ਜੀ, ਕੀ ਹਾਲਾਤ ਇੱਥੋਂ ਦੇ?
ਭਾਜੀ ਬਹੁਤ ਮਾੜੇ ਹਾਲਾਤ ਜੀ, ਤੁਹਾਡੇ ਸਾਹਮਣੇ ਹੀ ਆ।
ਹਾਂਜੀ।
ਤਿੰਨ ਦਿਨ ਹੋ ਗਏ ਭਾਜੀ ਪਾਣੀ ਇੰਨਾ ਜੀ, ਨਾ ਕੋਈ ਪੁੱਛ ਰਿਹਾ ਤੇ ਨਾ ਕੋਈ ਵੇਖ ਰਿਹਾ ਜਾਂ।
ਤੇ ਡੰਗਰ ਵੱਛੇ ਦਾ ਕਿੱਦਾਂ ਫਿਰ?
ਨਗਰ ਵਾਸੀ ਭਾਜੀ ਸਾਰੇ ਕੋਠਿਆਂ ਤੇ ਜੀ।
ਤੇ ਡੰਗਰ ਜਿਹੜੇ ਡੰਗਰ ਰੱਖੇ ਲੋਕਾਂ ਨੇ ਘਰਾਂ 'ਚ?
ਡੰਗਰਾਂ ਵਾਸਤੇ ਭਾਜੀ ਅੱਜ ਦੁਪਹਿਰੇ ਚਾਰਾ ਆਇਆ ਸੀਗਾ ਜੀ, ਉਦੋਂ ਦੇ ਭੁੱਖੇ ਭਾਣੇ ਵੱਜੇ ਜੀ।
ਠੀਕ ਜੇ। ਪਾਣੀ ਘਟਿਆ ਕਿ ਵਧਿਆ ਪਹਿਲਾਂ ਨਾਲੋਂ?
ਪਾਣੀ ਭਾਜੀ ਫੁੱਟ ਕੇ ਦੇ ਲਾਗੇ ਚਾਗੇ ਘਟਿਆ ਵਾ, ਵੈਸੇ ਬਹੁਤ ਜ਼ਿਆਦਾ ਸੀਗਾ।
ਠੀਕ ਜੇ, ਧੰਨਵਾਦ ਜੀ। ਠੀਕ।
ਹਾਂ ਕਾਕੇ, ਕਿਹੜਾ ਪਿੰਡ ਵੀਰ ਜੀ?
ਪਿੰਡ ਹੈਗਾ ਜੋ ਸਾਧਾਂ ਵਾਲੀ ਜੀ।
ਠੀਕ ਜੀ।
ਹਾਂਜੀ ਹਾਂਜੀ।
ਤੇ ਪਾਣੀ ਦਾ ਕਿੱਦਾਂ, ਕਿੰਨਾ ਕੁ?
ਪਾਣੀ ਥੋੜਾ ਜਿਹਾ ਅੱਜ ਘਰਾਂ 'ਚ ਮਾੜਾ ਮੋਟਾ ਉਤਰਿਆ ਜੋ, ਬਾਕੀ ਤੇ ਵੇਖ ਲਓ ਤੁਸੀਂ ਹਾਲਾਤ, ਬਹੁਤ ਜ਼ਿਆਦਾ ਪਾਣੀ ਆਇਆ ਜੋ ਘਰਾਂ 'ਚ, ਅੰਦਰਾਂ 'ਚ ਪੰਜ ਪੰਜ ਚਾਰ ਚਾਰ ਫੁੱਟ ਅੜ ਗਿਆ ਪਾਣੀ, ਤੇ ਕਈਆਂ ਦੇ ਤੇ ਅੰਦਰਾਂ 'ਚ ਦਸ ਦਸ ਫੁੱਟ ਤੱਕ ਹੋ ਗਿਆ ਜੋ।
ਠੀਕ ਜੀ, ਠੀਕ ਜੀ। ਬਾਕੀ ਸਮਾਜ ਸੇਵੀ ਵੀਰ ਆਉਣ ਡੇ ਲੰਗਰ ਲੈ ਕੇ, ਪੂਰੀ ਹੈਲਪ ਹੋਣ ਡਈ ਆ।
ਆਉਂਦੇ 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 ਪੂਰੀ ਹੈਲਪ ਹੋਣ ਦੀ ਅੱਜ, ਪੂਰੀ ਹੈਲਪ ਹੋਈ ਆ ਅੱਜ।
ਆਹ ਵੀਰ ਜੀ ਨੂੰ ਲੰਗਰ ਲੈ ਕੇ ਆਏ ਆ। ਬਾਬਾ ਜੀ ਕਿੱਥੋਂ ਆਏ ਆ?
ਹਾਂਜੀ ਹਾਂਜੀ।
ਹਾਂਜੀ, ਭਗਵਾਨਪੁਰ ਤੋਂ ਆਏ ਆ ਜੀ। ਆਂਦੇ ਪੰਜਾਬੀ ਨਹੀਂ ਸੇਵਾ ਕਰਦਾ, ਪੰਜਾਬੀ ਦੀ ਪੰਜਾਬੀ ਬਾਂਹ ਫੜਦਾ ਜੀ।
ਨਹੀਂ ਨਹੀਂ, ਇਹ ਤੇ ਇਹ ਤੇ ਗੱਲ
ਆਹ ਵੇਖ ਲਓ ਜੀ।
ਕਹਿੰਦੇ ਆ ਨਾ ਵੀ ਸੋਸ਼ਲ ਮੀਡੀਆ ਤੇ ਕਹਿਣ ਡੇ ਵੀ ਪੰਜਾਬੀ ਪੰਜਾਬੀਆਂ ਨਾਲ ਖੜਦੇ ਨਹੀਂ ਆ।
ਹਾਂਜੀ।
ਤੁਸੀਂ ਵੇਖ ਸਕਦੇ ਹੋ, ਕਹਿੰਦੇ ਪੰਜਾਬ ਦੇ ਲੋਕ ਪੰਜਾਬੀਆਂ ਨਾਲ ਨਹੀਂ ਖੜਦੇ। ਤੁਸੀਂ ਆਪ ਹੀ ਵੇਖ ਲਓ, ਸਰਕਾਰ ਦਾ ਬੰਦਾ ਕੋਈ ਵੀ ਨਹੀਂ ਆਇਆ ਤੇ ਸਾਰੇ ਆਪਣੇ ਹੀ ਲੋਕ ਆ। ਛੋਟੇ ਛੋਟੇ ਬੱਚੇ ਵੇਖੋ ਕਿੱਦਾਂ ਪਰੇਸ਼ਾਨ ਹੋ ਰਹੇ ਆ। ਇਹ ਆ ਪਿੰਡ ਦੇ ਹਾਲਾਤ, ਪਿੰਡ ਸਾਧਾਂ ਵਾਲੀ।
ਹੁਣ ਕੌਣ ਰਹਿ ਗਿਆ? ਤੇ ਕਿੱਦਾਂ ਖਾਏਗਾ ਹੁਣ? ਓਏ ਆਂਦਾ ਜਾਇਓ ਹੌਲੀ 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 ਕਹਿੰਦਾ ਜਾਇਓ। ਦਾਲ ਚੁੱਕ ਕੇ ਰੱਖ ਲਈ ਉੱਤੇ ਮੇਜ਼ ਤੇ, ਮੰਚ ਤੇ। ਆਇਆ ਯਾਰ। ਬਹੁਤ ਜ਼ਿਆਦਾ ਪਾਣੀ ਹੈ ਜੀ।
ਜ਼ੀਰੋ ਸੱਤ ਇਕਵੰਜਾ ਜੀ।
ਇਸ ਵਕਤ ਅਸੀਂ ਪਹੁੰਚ ਚੁੱਕੇ ਹਾਂ ਪਿੰਡ ਪੱਖੋਕੇ ਤੇ ਦੇਖ ਸਕਦੇ ਹੋ ਪਿੰਡ ਦੇ ਮੌਜੂਦਾ ਹਾਲਾਤ। ਪਿੰਡਾਂ 'ਚ ਪਾਣੀ ਬਹੁਤ ਆ, ਚਾਰ ਚਾਰ ਪੰਜ ਪੰਜ ਫੁੱਟ ਪਾਣੀ ਤੇ ਹੈ ਹੀ ਆ। ਇਹ ਦੇਖੋ
ਵੀਰ ਜੀ ਪ੍ਰਸਾਦਾ, ਪ੍ਰਸਾਦਾ ਵੀਰ ਜੀ।
ਇੱਧਰ ਦੇਖੋ ਕਿੱਦਾਂ ਉਹ ਵੇਖੋ ਪੂਰਾ ਡੁੱਬਿਆ ਹੋਇਆ ਪਾਣੀ 'ਚ। ਪਾਣੀ ਬਹੁਤ ਜ਼ਿਆਦਾ। ਵੀਰ ਹੋਣੇ ਲੰਗਰ ਲੈ ਕੇ ਆਏ ਆ, ਆਪਾਂ ਵੀ ਇਹਨਾਂ ਨਾਲ ਬੈਠੇ ਆ।
ਉਹ ਅੱਗੇ ਟਰਾਲੀ ਜਾਣ ਦੀ ਅੱਗੇ।
ਇੱਧਰ ਦੇਖੋ, ਇਹ ਆ ਜੀ ਪਿੰਡ ਪੱਖੋਕੇ, ਡੇਰਾ ਬਾਬਾ ਨਾਨਕ ਕੋਰੀਡੋਰ ਦੇ ਲਾਗੇ ਪਿੰਡ ਆ। ਹਾਂਜੀ, ਆਹ ਲੋਕ ਦੇਖੋ ਬਾਹਰੋਂ ਪਾਣੀ ਭਰ ਭਰ ਲੈ ਕੇ ਜਾਣ ਡੇ ਆ।
ਪ੍ਰਸਾਦਾ ਮਾਤਾ ਜੀ। ਉਹ ਖਿਲਾਰੀ ਓਏ, ਲੈ ਲੈ ਟੂਨਾ ਫੜ ਪ੍ਰਧਾਨ। ਆ ਫੜਾ ਫੜਾ।
ਪਵਾ ਲਓ ਪਵਾ ਲਓ ਬਾਬਾ ਜੀ, ਪਵਾ ਲਓ। ਨਹੀਂ, ਲਿਫਾਫੇ 'ਚ ਪਾ ਦਿਓ, ਕਹਿੰਦੇ ਘਰ ਲੈ ਕੇ ਜਾਣਾ।
ਲਿਫਾਫਾ ਹੈਗਾ ਤੇ?
ਹਾਂਜੀ,
ਲਿਫਾਫਾ ਹੈਗਾ ਤੇ ਫੜੋ ਫੜੋ ਲਿਫਾਫਾ ਲਿਆਓ।
ਬਾਬਾ ਜੀ, ਕੱਲ ਇੱਥੇ ਲੰਘਿਆ ਨਹੀਂ ਜਾਂਦਾ ਇਸ ਵੇਲੇ ਆ ਗਲੀ ਦੇ ਵਿੱਚੋਂ ਦੀ।
ਕਿਹੜਾ ਪਿੰਡ ਬਾਬਾ ਜੀ ਇਹ?
ਪੱਖੋ ਕਟਾਲੀ ਸਾਹਿਬ।
ਪੱਖੋਕੇ?
ਹਾਂਜੀ, ਆਹ ਕੱਲ ਆ ਛੋਟਾ ਇਸ ਵੇਲੇ ਹੀ ਲੰਘਿਆ ਨਹੀਂ ਜਾਂਦਾ ਇੱਥੋਂ।
ਠੀਕ। ਅੱਜ ਪਾਣੀ ਘਟਿਆ ਥੋੜਾ।
ਅੱਜ ਆ ਘਟਿਆ, ਸੜਕ ਵੇਲੀ ਹੁਣ ਹੋਈ ਆ। ਅੱਜ ਘਟਿਆ।
ਬਾਕੀ ਸਮਾਜ ਸੇਵੀ ਵੀਰ ਪਿੰਡਾਂ 'ਚ ਪਹੁੰਚੇ ਆ? ਪਿੰਡ 'ਚ ਸਮਾਜ ਸੇਵੀ ਜਿਹੜੇ ਪਿੰਡ ਵੀਰ,
ਹਾਂਜੀ, ਬੜੀ ਸੰਗਤ ਪਹੁੰਚੀ ਆ ਜੀ, ਸੰਗਤ ਬੜੀ ਪਹੁੰਚੀ ਆ, ਪਰ ਸਰਕਾਰ ਨੇ ਕਿਸੇ ਦਾ ਨਹੀਂ ਸੁਣੀ ਗੱਲ। ਸਰਕਾਰ ਨੇ ਨਹੀਂ ਕਿਸੇ ਦੀ ਸੁਣੀ ਗੱਲ।
ਨੁਕਸਾਨ ਕਿੰਨਾ ਕੁ ਹੋਇਆ?
ਨੁਕਸਾਨ ਬੜਾ, ਡੰਗਰ ਵੀ ਮਰ ਗਏ ਆ, ਡੰਗਰ ਮਰ ਗਏ, ਮੂਸੇ ਆ ਦੋ ਸਾਡੇ ਦੋਵੇਂ ਰੁੜ ਗਏ ਆ।
ਓਏ ਚ ਪਾ ਨਾਲ ਓਏ।
ਠੀਕ ਜੀ।
ਹਾਂਜੀ
ਸਕੂਲ ਜਾਂਦੇ ਜੋ?
ਹਾਂਜੀ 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 ਜਾਂਦੇ ਆ।
ਹੁਣ ਤਾਂ ਛੁੱਟੀਆਂ ਹੋਣੀਆਂ।
ਛੁੱਟੀਆਂ ਪੈ ਗਈਆਂ ਬਾਬਾ ਜੀ।
ਉਹ ਤੇ ਬਣਾ ਜਾ।
ਪਿੰਡ ਪੱਖੋਕੇ ਗਲੀਆਂ ਦੇ ਹਾਲਾਤ ਵੇਖੋ ਤੁਸੀਂ। ਆ ਵੀਰ ਨੇ ਲੰਗਰ ਦੀ ਸੇਵਾ ਕਰਕੇ ਆਏ ਆ।
ਇਹਨਾਂ ਦੀ ਬਣਾਓ ਸਮਾਨ।
ਲੇਖਾ ਦੇਣ ਚੱਲੇ ਨਾ ਬਾਬਾ।
ਆ ਪ੍ਰਸ਼ਾਦਾ ਛਕਾ ਲਾ, ਰੁਕ ਜਾ ਓਏ।
ਉਹ ਖਿਲਾਰ ਦੇ ਓਏ।
ਛਕਾ ਦੋ ਆ ਪਾਓ ਯਾਰ।
ਲੈ ਲੈ ਸਰਕਾਰ।
ਆਰ ਮਨਾ
ਆਓ ਫੜਾ ਇੱਧਰ, ਫੜਾ ਇੱਧਰ। ਚਲੋ ਵੀਰ ਜੀ, ਆਹ ਟਾਲੀ ਸਾਹਿਬ ਨੂੰ ਰੋਡ ਜਾਂਦਾ ਬਾਬਾ, ਇਹੋ ਹੀ ਆ ਨਾ? ਇੱਧਰ ਲਿਆਓ, ਇੱਧਰ ਲਿਆਓ। ਟਾਲੀ ਸਾਹਿਬ ਨੂੰ ਰੋਡ ਆ ਜਾਂਦਾ ਨਾ ਕਿ ਅਗਲਾ?
ਇਸ ਵਕਤ ਅਸੀਂ ਪਹੁੰਚ ਚੁੱਕੇ ਹਾਂ ਕਰਤਾਰਪੁਰ ਕੋਰੀਡੋਰ ਤੇ ਤੁਸੀਂ ਦੇਖ ਸਕਦੇ ਹੋ ਕਿ ਲੋਕਾਂ ਨੇ ਵੀ ਲੰਗਰ ਕਾਫੀ ਲਗਾਇਆ ਇੱਥੇ। ਇੱਥੇ ਵੀ ਲੰਗਰ ਲੱਗਾ ਵਾ। ਇੱਧਰ ਚਾਹ ਦਾ ਲੰਗਰ ਆ ਤੇ ਆਹ ਵਾਲਾ ਪਿੰਡ ਡੇਰਾ ਬਾਬਾ ਨਾਨਕ ਆ ਤੇ ਆਹ ਮੇਨ ਗੁਰਦੁਆਰਾ ਸਾਹਿਬ ਆ ਆਪਣਾ ਚੋਲਾ ਸਾਹਿਬ। ਤੇ ਇਹ ਹੈ ਜੀ ਅੱਗੇ ਕੋਰੀਡੋਰ। ਇਸ ਵਕਤ ਪਾਣੀ ਹੈ ਨਹੀਂ ਇੱਥੇ, ਸਾਫ਼ ਹੋ ਚੁੱਕਾ ਪਾਣੀ। ਦਵਾਈਆਂ ਦਾ ਕੈਂਪ ਵੀ ਲੱਗਾ ਵਾ, ਜੇ ਕਿਸੇ ਵੀਰ ਭਰਾ ਨੂੰ ਦਵਾਈਆਂ ਦੀ ਲੋੜ ਹੈ ਤੇ ਇੱਥੋਂ ਆ ਕੇ ਲੈ ਕੇ ਜਾ ਸਕਦਾ ਵਾ।
ਆਹ ਮਾਤਾ ਨੇ ਇੱਕ ਡੇਰੇ ਦਾ ਨੰਬਰ ਦਿੱਤਾ, ਕਹਿੰਦੀ ਉਹ ਤੇ ਤਿੰਨ ਦਿਨ ਹੋ ਗਏ ਆ ਤੇ ਕੁਝ ਨਹੀਂ ਪਹੁੰਚਣ ਡਿਆ ਹੈਗਾ।
ਕਹਿਣ ਡੇ ਹਾਂਜੀ, ਕਹਿੰਦੇ ਪਾਣੀ ਦੋ।
ਪਾਣੀ ਦੀ
ਉਹ ਮਣੀ ਫੜ ਲੈ ਲੈ, ਫੜਾ ਦੇ, ਫੜਾ। ਉਹ ਜਾਣੇ ਵਿੱਚ ਹੀ ਕਿੱਦਾਂ ਪਹਿਲਾਂ ਉਹ ਵਧੀਆ ਕੀਤਾ ਟਰੈਕਟਰ ਗਾੜੀ ਲੱਗਾ
ਉਹ ਲੈ ਕਹਿੰਦਾ ਉੱਧਰ ਲੈ ਕੇ ਜਾਓ ਯਾਰ, ਉੱਧਰ ਨਹੀਂ।
ਕੀ ਪਤਾ ਕੀ ਕਿੱਧਰ ਦੇਣਾ, ਉਧਰ ਦੇਣੀ ਦੇ ਨਾ ਯਾਰ, ਉਹ ਪਿੰਡ ਦੇ ਆਨੇ, ਉਹ ਲਿਆਏ ਆਪਣੇ ਉਹ ਪਿੰਡ ਦੇ ਨਾਲ ਉਧਰ।
ਇੱਧਰ ਕਰ ਲਾ ਓਏ।
ਆ ਜਾਓ, ਆ ਜਾਓ ਪਾਪਾ, ਆ ਜਾਓ।
ਪਿੰਡ ਮਾਨ ਪਿੰਡ
ਆ ਬਾਲਟੀਆਂ ਦੇ ਆ, ਪਾਣੀ ਦੇ ਪਿੱਛੇ।
ਤੈਨੂੰ ਚਾਹੀਦਾ ਪਾਣੀ?
ਦਾਲ ਦੀਆਂ ਬਾਲਟੀਆਂ ਭਰੋ, ਦਾਲ ਦੀਆਂ। ਉਹ ਪਾਣੀ ਫੜਾ ਦੇ ਦਾ ਆ, ਪਾਣੀ ਲੈ ਲੈ ਤੂੰ।
ਬੱਲੀ ਓਏ, ਬੱਲੀ ਪੁੱਤ, ਬੱਲੀ।
ਹਾਂਜੀ ਵੀਰ ਜੀ।
ਪਿੰਡ ਮਾਨ।
ਕਿੱਥੇ ਜਾਣਾ?
ਨਹੀਂ ਜਾਣਾ।
ਚਲੋ ਚਲੋ।
ਬਾਲਟੀ ਫੜਾ ਵੀਰ ਹਰਮਨ, ਲੈ ਬਾਲਟੀ।
ਲਿਆਓ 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 ਵੀਰ ਜੀ, ਲਿਆਓ, ਰੱਖੋ ਰੱਖੋ, ਜੱਗ ਰੱਖੋ।
ਉਹ ਜੱਗ ਪਾਣੀ ਵਾਲਾ ਇਹ
ਇੱਧਰ ਆਓ ਪੁੱਤ, ਜੱਗ ਲਿਆ ਇੱਧਰ। ਲਿਆਓ ਲਿਆਓ ਲਿਆਓ, ਇੱਧਰ ਵੀ ਲਿਆਓ, ਲਿਆਓ ਪਾ ਦਈਏ। ਲਿਆਓ ਲਿਆਓ।
ਦਾਲ ਪਾ ਹੋਰ ਮੈਂ ਜਾਵਾਂ।
ਵੇ ਵੇ ਪੂਰਾ ਫੋਟੋ
ਵਰਤਾ ਦੋ, ਵਰਤਾ ਦੋ, ਕੋਈ ਨਹੀਂ।
ਐਤਾ ਚੁੱਕ ਲਗਾ ਇਹਨੂੰ ਨਾ, ਇਹ ਡਿੰਗ ਚੱਲਾ।
ਮਾਨ ਪਿੰਡ ਦੇ ਵਿੱਚ ਆਇਆ ਹੀ ਕੋਈ ਨਹੀਂ ਤੇ
ਮੈਂ ਤਾਂ ਆਇਆ ਇੱਥੇ ਪਹਿਲੀ। ਬੜੀ ਬੜੀ
ਪਾਣੀ ਉੱਤਰ ਗਿਆ ਹੁਣ।
ਲਿਆਓ ਲਿਆਓ ਲਿਆਓ।
ਕਿਆ ਫਸ ਗਏ ਆ।
ਇੰਨਾ ਇੰਨਾ ਪਾਣੀ ਜੇ।
ਲੋੜ ਪਊ ਲੈ ਲਈ। ਹਾਂ,
ਪਾਣੀ ਆ।
ਤੂੜੀ ਤਾਂ ਇੱਥੇ ਲੱਗੀ ਆ।
ਇਹ ਬੱਚੇ ਨਾ ਭਵਿੱਖ।
ਡਿਊਟੀ ਆ ਭਾਈ ਬਣਾਉਣਾ ਤੁਹਾਡੀ ਤੁਹਾਡਾ ਜਾਣਾ ਜੇ।
ਵਾਹਿਗੁਰੂ ਵਾਹਿਗੁਰੂ।
ਉਹ ਜਿੰਦਾ ਲਾ ਕੇ ਪਾਣੀ
ਓਏ ਓਏ, ਮੰਨਦਿਆ, ਓਏ ਮੰਨਦਿਆ।
ਹਾਂਜੀ ਅੰਕਲ ਜੀ, ਕਿਹੜਾ ਪਿੰਡ ਜੇ?
ਪਿੰਡ ਮਾਨ ਆ ਜੀ।
ਤੇ ਕਿੰਨਾ ਕੁ ਪਾਣੀ ਆਇਆ ਇੱਥੇ?
ਪਾਣੀ ਇੱਥੇ ਹੈਗਾ ਸੀ ਦਸ ਦਸ ਫੁੱਟ ਜੀ।
ਅੱਛਾ ਜੀ, ਤੇ ਹੁਣ ਘਟਿਆ ਕਿ ਪਿਆ ਫਰਕ ਅੱਗੇ ਨਾਲ?
ਘਟਿਆ, ਘਟਿਆ।
ਘਟਿਆ ਜੇ?
ਹਾਂਜੀ, ਘਟਿਆ ਵਾ।
ਤੇ ਕਿੱਦਾਂ ਦੇ ਹਾਲਾਤ ਪਿੰਡ ਦੇ?
ਪਿੰਡ ਦੇ ਹਾਲਾਤ ਬੜੇ ਮਾੜੇ ਹੀ ਨੇ ਜੀ।
ਤੇ ਆਉਂਦੇ ਸਮਾਜ ਸੇਵੀ ਵੀਰ ਜਿਹੜੇ ਲੰਗਰ ਲੈ ਕੇ ਕੋਈ ਸੇਵਾ?
ਹਾਂ, ਆਉਂਦੇ ਆਉਂਦੇ ਆ, ਆਉਂਦੇ ਨੇ, ਹੋ ਗਏ ਗਏ।
ਕੋਈ ਸਰਕਾਰ ਵੱਲੋਂ ਮਦਦ?
ਸਰਕਾਰ ਵੱਲੋਂ ਕੋਈ ਨਹੀਂ ਆਇਆ।
ਸਰਕਾਰ ਵੱਲੋਂ ਕੋਈ ਨਹੀਂ ਆਇਆ?
ਨਾ, ਐਵੇਂ ਤੁਹਾਡੇ ਗਾੜੀ ਆਖਰੀ ਸਰਕਾਰ ਵੱਲੋਂ ਕੁਝ ਆਇਆ ਨਹੀਂ ਜਦੋਂ ਤਾਂ ਐਵੇਂ ਕਾਹਨੂੰ ਆਖੀ ਕਿਸੇ ਨੂੰ।
ਇਹ ਪਿੰਡ ਮਾਨ ਹੈ, ਡੇਰਾ ਬਾਬਾ ਨਾਨਕ ਨਾ?
ਹਾਂਜੀ ਹਾਂਜੀ।
ਠੀਕ ਜੀ।
ਪਿੰਡ ਮਾਨ, ਡੇਰਾ ਬਾਬਾ ਨਾਨਕ।
ਬਾਕੀ ਨੁਕਸਾਨ ਕਿੰਨਾ ਕੁ ਹੋਇਆ ਪਿੰਡ ਦਾ?
ਨੁਕਸਾਨ ਬਥੇਰਾ ਹੋਇਆ ਜੇ, ਜੋ ਨੁਕਸਾਨ ਆ ਵੇਖ ਲਓ ਤੁਸੀਂ, ਵੇਖਣੀ ਦੇ ਚਾਰ ਚੁਫੇਰੇ ਕਿੰਨਾ ਨੁਕਸਾਨ ਹੈ ਸਾਰਾ ਹੀ ਆ।
ਆਹ ਇੱਥੇ ਝੋਨੇ, ਪੱਕੇ ਝੋਨੇ ਸੀ ਜਿਹੜੇ ਭੈਣ ਚੋ ਹੁਣ ਉਹਦੇ ਸਾਰਿਆਂ ਦੇ ਸਾਂਝੇ ਗਏ ਨੇ ਹੁਣ।
ਹਾਂਜੀ ਹਾਂਜੀ ਹਾਂਜੀ।
ਹਾਂਜੀ ਉਹਦੇ ਜ਼ਿਮੀਂਦਾਰਾਂ ਦੇ ਵਿਚਾਰਿਆਂ ਦੇ ਕੀ ਤੇ ਸਾਡੇ ਕੀ, ਕਿਸੇ ਦੇ ਲਾ ਲਓ ਤੁਸੀਂ, ਸਾਰਿਆਂ ਦੇ ਗਏ।
ਠੀਕ। ਤੇ ਡੰਗਰਾਂ ਵਾਸਤੇ ਤੂੜੀ ਤਾੜੀ ਆਉਂਦੀ ਆ, ਪੱਠਾ ਕੋਈ ਤੱਕ ਨਹੀਂ ਆਉਂਦਾ ਕੋਈ ਲੈ ਕੇ? ਠੀਕ ਹੈ ਜੀ, ਚਲੋ ਠੀਕ।
ਰੋਲੇ ਬੰਦੇ
ਤੁਹਾਡੇ ਕੋਠੇ ਉੱਚੇ ਕਰ ਦਿਆਂਗਾ, ਸੜਕਾਂ ਉੱਚੀਆਂ ਦਸ ਦਸ ਫੁੱਟ ਕਰ ਦਿਆਂਗਾ ਮੈਂ।
ਕਿਉਂ ਨਿਸ਼ਾਨ, ਕਿਉਂ ਨਿਸ਼ਾਨ, ਕੀ ਆ ਕਿਉਂ ਨਿਸ਼ਾਨ? ਲੱਡੂ
ਓਏ ਥੱਪੜ ਮਾਰਨਾ ਭੈਣ।
ਉਹ ਕੀ ਡਰ ਰੋਲਾ ਪਈ ਯਾਰ, ਕੀ ਕਰਨ ਡਿਆ ਤੂੰ? ਉਹਦੇ ਨਾਨਕੇ ਇੱਥੇ ਕਿਹਦੇ ਆ ਜਾਓ, ਆ ਜਾਓ, ਆ ਜਾਓ, ਆ ਜਾਓ।
ਆ ਜਾਓ। ਆ ਫੜੀ ਯਾਰ ਕਿੱਟ ਫੜੀ ਮੇਰਾ ਵੀਰ।
ਦਾਦਾ ਨਹੀਂ
ਨਾ ਨਾ, ਮੈਂ ਇਕੱਲਾ ਹੀ ਆ।
ਪਾਣੀ ਵਧਿਆ ਨਾ ਤਾਂ ਕਿਸ਼ਤੀ ਵੀ ਆਈ।
ਚਲੋ ਕਿਸ਼ਤੀ ਆ ਗਈ, ਆ ਗਈ, ਪਾਣੀ ਵੱਧ ਗਿਆ। ਯਾਰ ਮੇਰੀ ਗੱਲ ਸੁਣੋ, ਮੈਂ ਤੈਨੂੰ ਦੱਸਾਂ, ਪਾਣੀ ਬਹੁਤ ਵੱਧ ਗਿਆ।
ਵਧਿਆ ਨਾ ਪਾਣੀ? ਨਾ ਹੁਣ ਵਧਿਆ ਪਾਣੀ?
ਹਾਂ, ਮੇਰੇ ਘਰ ਦੇ ਵਿੱਚ ਪਾਣੀ ਨਹੀਂ ਆ, ਦੋ ਤਿੰਨ ਤਿੰਨ ਪੋਟੇ ਹੋ ਗਿਆ ਪਾਣੀ।
ਸਵੇਰੇ ਅਸੀਂ ਗਏ, ਨਹੀਂ ਨਹੀਂ ਵਧਿਆ ਉਦੋਂ।
ਕੱਲ ਨਹੀਂ ਵੜਿਆ, ਅੱਜ ਵੜ ਗਿਆ।
ਅੱਜ ਵੜ ਗਿਆ, ਅੱਜ ਵੜ ਗਿਆ ਪਾਣੀ। ਮੈਂ ਇੱਥੇ ਗਿਆ ਨਾ, ਆ ਕਿਸ਼ਤੀ ਤੋਂ ਹੁਣ ਹੋ ਗਿਆ ਉਹ ਪਿੰਡ ਚੋਂ।
ਅੱਛਾ ਜੀ।
ਅੱਠ ਤੋਂ ਨੌਂ ਫੁੱਟ ਪੈਲੀ ਨੀਚੇ ਪਾਣੀ ਆ, ਅੱਠ ਤੋਂ ਨੌਂ ਫੁੱਟ। ਇਹ ਤੁਸੀਂ ਹਿਸਾਬ ਲਾਓ, ਬੜਾ ਬੁਰਾ ਹਾਲ ਜੋ ਲੋਕਾਂ ਦਾ। ਤੁਸੀਂ ਤੁਸੀਂ ਰੋਡ ਤੇ ਜਾਂਦੇ ਜੋ ਨਾ, ਸਭ ਨਾਲੋਂ ਵੱਡਾ ਪੁੰਨ ਦਾ ਕੰਮ ਹੈ ਇਹਨਾਂ ਨੂੰ ਦੋ ਪਾਣੀ ਪੂਣੀ, ਇਹ ਪਹੁੰਚਾਉਣ ਗਾੜੀ। ਇਹਨਾਂ ਦਾ ਚੱਲ ਜਾਂਦਾ ਜੋ ਉਹਨਾਂ ਦਾ ਨਹੀਂ ਜੋ ਚੱਲਣ ਡਿਆ। ਬੜਾ ਰੋਣ ਡੇ ਉਹ ਲੋਕ,
ਆ ਡੇਰੇ ਵਾਲੇ
ਜਾਣ ਨੂੰ ਜਗ੍ਹਾ ਵੀ ਨਹੀਂ ਆ।
ਜਗ੍ਹਾ ਹੀ ਨਹੀਂ ਆ।
ਓਏ ਆ ਡੇਰੇ ਵਾਲੇ
ਉਹ ਸਾਹਮਣੇ ਆ ਵੇਖੋ ਪਿੰਡ ਦਿਖਣ ਡਿਆ ਨਿੱਕਾ ਬਲੋਪਰ।
ਅੱਛਾ।
ਉਹਨਾਂ ਨੂੰ ਰਾਸ਼ਨ ਰੂਸਨ ਪਹੁੰਚਾਉਣਾ ਤੇ ਉਹਨਾਂ ਨੂੰ ਪਹੁੰਚਾਇਓ ਬਾਹੋ।
ਅੱਛਾ, ਸਵੇਰੇ ਫਿਰ ਕਿਸ਼ਤੀ ਕਿਸ਼ਤੀ ਤੇ ਚੱਲ ਜਾਓ ਨਾ।
ਇਹਨਾਂ ਨੂੰ ਕਿਸ਼ਤੀ ਵਾਲਿਆਂ ਨਾਲ ਗੱਲ ਕਰਕੇ ਨਾ,
ਉਹ ਭਰਾ ਇੱਧਰ ਪਿੱਛੇ ਵੇਖ ਲਈ ਹੁਣ।
ਤੇ ਤੁਸੀਂ ਗਲਤ ਕਿਉਂ ਪਵਾਇਆ ਨਾ? ਇੱਧਰ ਤਾਂ ਪਾਣੀ ਜ਼ਿਆਦਾ ਵੀਰ, ਰਿਸਕ ਕਿਉਂ ਲੈਣ ਦੇ ਤੁਸੀਂ? ਇਹਨਾਂ ਨਾਲ ਗੱਲ ਕਰਕੇ ਨਾ।
ਕਿਸ਼ਤੀ ਇੱਧਰ ਕਰੋ ਆ ਕਹਿ ਕੇ
ਹਾਂ, ਨਹੀਂ ਨਹੀਂ, ਉਹ ਤਾਂ ਸਾਰਿਆਂ ਨੂੰ ਨਹੀਂ ਕਰਦੇ, ਇੱਕ ਅੱਧਾ ਬੰਦਾ ਖੜਦੇ ਆ। ਤੁਸੀਂ ਸਮਾਨ ਸਮਾਨ ਲੈ ਕੇ ਆਏ, ਇੱਕ ਟਰੱਕ ਭਾਈ ਸੀ, ਉਹ ਪਾਣੀ ਦੁੱਧ ਬੜਾ ਨਾ ਸੇਵਾ ਕੀਤੀ, ਉਹ ਸੇਵਾ ਲੱਗਦੀ ਆ।
ਉੱਥੇ ਕਿੰਨੇ ਕੁ ਜਾਣੇ ਆ?
ਉਹ ਘੱਟੋ ਘੱਟ ਵੀ ਵੀਹ ਪੰਜੀ ਤੇ ਅਸੀਂ ਘਰ ਨੇ।
ਉਹ ਜਿਹੜੇ ਉੱਧਰ ਨਿਕਲਿਆ ਨਹੀਂ ਗਿਆ ਉਹਨਾਂ ਕੋਲ ਹਨਾ?
ਆਹੋ, ਨਹੀਂ ਨਿਕਲਿਆ ਗਿਆ। ਹੁਣ ਲਿਆਂਦੇ ਪੰਜ ਸੱਤ ਪੰਜ ਸੱਤ ਬੱਚੇ ਤੇ ਮਾਤਾ ਮੂਤਾ ਲਿਆਂਦੀਆਂ ਮੈਂ ਜਾ ਕੇ ਨਾ।
ਕਿਹੜਾ ਪਿੰਡ ਆ?
ਨਿੱਕਾ ਬਲੋਪਰ, ਨਿੱਕਾ ਬਲੋਪਰ।
ਨਿੱਕਾ ਬਲੌਰ ਘੁੰਮਣਾ ਵੀ ਪੈਂਦੇ ਹਾਂ।
ਹਾਂਜੀ, ਉੱਥੇ ਬਹੁਤ ਪਾਣੀ ਹੈ ਜੀ, ਉਹ ਸਭ ਨਾਲੋਂ ਜ਼ਿਆਦਾ ਮਾਰ ਉੱਥੇ ਦਾ ਸੱਕੀ ਆ ਲਾਗੇ।
ਪਾਣੀ ਤੇਜ਼ ਹੋ ਗਿਆ।
ਬਹੁਤ ਤੇਜ਼ ਹੋ ਗਿਆ ਜੋ ਪਾਣੀ।
ਸਵੇਰੇ ਕਿੰਨਾ ਕੁ ਪਾਣੀ?
ਸਵੇਰੇ ਸਵੇਰ ਨਾਲ ਦੋ ਫੁੱਟ ਫੁੱਟ ਵੱਧ ਪਾਣੀ ਵਧਿਆ ਜੋ, ਕਿਉਂਕਿ ਸਵੇਰੇ ਤੇ ਇੱਕ ਇੱਕ ਫੁੱਟ ਥੱਲੇ ਹੀ ਪਾਣੀ, ਹੁਣ ਹੁਣ ਵੱਧ ਗਿਆ ਸਵੇਰ ਨਾਲ।
ਵੇਖ ਲੈ ਹੈਂ।
ਅਸੀਂ ਅੱਗੇ ਗਏ ਬਾਰਾਂ ਇੱਕ ਵਜੇ ਲੰਘ ਗਏ, ਉਦੋਂ ਪਾਣੀ ਘੱਟ ਸੀ।
ਜਾਂ ਜਾਂ ਮੇਰੀ ਗੱਲ ਸੁਣ, ਉੱਥੇ ਰੋਡ ਆ ਤਾਂ ਰੋਡ ਤੋਂ ਟਰੈਕਟਰ ਵੀ ਲੰਘ ਜਾਂਦਾ ਆ, ਥੋੜਾ ਇੰਨਾ ਨਹੀਂ ਡੁੱਬਦਾ। ਜੇ ਪਾਣੀ ਬਹੁਤ ਜ਼ਿਆਦਾ ਠੰਡ ਕੋਈ ਨਹੀਂ ਹਾਂ ਇਹਦੇ ਨਾਲ ਹੀ ਰੋਡ ਬਹੁਤ ਜ਼ਿਆਦਾ ਕ੍ਰੋਸ ਕਰ ਗਿਆ ਪਾਣੀ। ਰੋਡ ਹੁਣ ਹੁਣ ਇਹ ਸਾਰੇ ਰੋਡ ਬਾਬਾ ਦੇ ਲੰਘ ਚੜ ਗਿਆ ਲੋਕਾਂ ਦੇ ਘਰਾਂ ਤੇ ਦਰਿਆ ਗਾਂਹ ਹੋ ਕੇ ਚੜ ਗਿਆ।
ਪਾਣੀ ਤੇਜ਼ ਹੋਇਆ ਫਿਰ।
ਮੈਂ ਨਾ ਵੀਰ, ਇਹ ਤੁਸੀਂ ਜਦੋਂ ਲੰਘ ਕੇ ਗਏ ਕਿੰਨਾ ਕੁ ਕਿਤੇ ਉਦੋਂ ਘੱਟ ਜਦੋਂ ਮੈਂ ਕੱਲ ਆਇਆ ਸੀ ਨਾ, ਤੁਸੀਂ ਮੰਨੋਗੇ ਕੋਈ ਗੱਲ ਵੀ ਨਹੀਂ ਹੈ।
ਉਦੋਂ ਘੱਟ ਹੀ ਇੱਥੇ ਪਾਣੀ।
ਆਪਾਂ ਨੇ ਨਹੀਂ ਸਰਦਾ ਭਾਈ ਆਏ।
ਜਿਹੜੇ ਮੈਂ ਚੀਜ਼ਾਂ ਵੇਖਣ ਕੱਲ ਸ਼ਾਮੀ ਪਾਣੀ ਉਤਰਿਆ ਰਾਤ ਰਾਤ ਆਹ ਤਾਂ ਪਾਣੀ ਆਹ ਵੇਖਾ ਸਾਹਮਣੇ ਕੋਠੀ ਮੇਰੀ ਉਹ।
ਤੁਸੀਂ ਕੱਲ ਪੁੱਛਦੇ ਫਿਰ ਚਲੇ ਗਏ ਨਹੀਂ, ਆਪਾਂ ਹੀ ਆਏ ਮੋਟਰਸਾਈਕਲ ਤੇ, ਉਦੋਂ ਪਾਣੀ ਨਹੀਂ ਇੰਨਾ ਹੈਗਾ, ਰਾਤ ਨੂੰ ਆਇਆ ਪਾਣੀ।
ਨਹੀਂ
ਆ ਵੇ ਆ ਬੰਬੀ ਲੋਕ
ਆ ਮਾੜਾ ਮੋਟਾ ਪਾਣੀ ਵੇਖੋ ਨਾ,
ਉਧਰ ਫਿਰ ਉਤਰਿਆ ਪਾਣੀ।
ਕਿੱਧਰ ਉਹ ਕਹਿੰਦਾ ਜ਼ਿਆਦਾ ਉਹ ਕੀ ਹੋਇਆ, ਪਹਿਲਾਂ ਸਾਨੂੰ ਪਾਣੀ ਪਿਆ, ਉਹ ਹੁਣ ਪਾਣੀ ਸਾਨੂੰ ਪਿਆ ਆ ਇਧਰੋਂ ਜਿਹੜਾ ਬਾਊਪੁਰ ਵੱਲੋਂ ਸਾਨੂੰ ਦੋਵੇਂ ਬੰਨਿਓਂ ਪਾਣੀ ਪੈ ਗਿਆ।
ਤੇ ਤਿੰਨ ਚਾਰ ਟੁੱਟ ਗਏ।
ਆ ਵੇਖੋ ਇੱਥੇ ਕੋਈ ਵੀ ਨਹੀਂ ਗੱਲ ਇੱਧਰ ਠੀਕ ਆਇਆ ਪਿੱਛੇ।
ਕੱਲ ਹੈ ਨਹੀਂ ਪਿੰਡ ਚ ਵੀ ਨਹੀਂ ਲੰਗਰ ਜਾਣ ਡਿਆ, ਆ ਪਿੰਡ ਚ ਵੀ ਨਹੀਂ ਜਾਣ ਡਿਆ ਲੰਗਰ।
ਹਾਂ ਨਹੀਂ ਜੀ, ਕੋਈ ਨਹੀਂ ਜਾਣਦਾ। ਵੇਖੋ ਉਹਨਾਂ ਕੁਛ ਨਹੀਂ ਜਾਣਦਾ।
ਇਹ ਫਿਰ ਕਿਸ਼ਤੀਆਂ ਨਾਲ ਗੱਲ ਕਰ, ਕਿਸ਼ਤੀਆਂ ਨਾਲ ਗੱਲ ਕਰਕੇ ਫਿਰ
ਉਹਨਾਂ ਨਾਲ ਗੱਲ ਕਰਕੇ ਇਸ ਤੋਂ ਵੀ ਗਾੜੀ ਪਿੰਡ ਨੇ ਚਲੋ ਨੇ ਕੋਠਾ ਪਿੰਡ ਆ, ਉਹਨਾਂ ਦੀ ਮਦਦ ਕਰੋ।
ਆ ਪਿੰਡ ਬਹੁਤ ਆ ਕੋਠੇ ਘੁੰਮਣ।
ਇਹਨਾਂ ਪਿੰਡਾਂ ਦੀ ਆਹ ਵੇਖੋ, ਇਹ ਪਿੰਡ ਦੀ ਮਦਦ ਕਰੋ ਜਿੰਨਾ ਦੀ ਕਰਨੀ। ਹਾਂ ਪਾਣੀ ਨਹੀਂ ਆਇਆ ਵੀ।
ਬਹੁਤ ਪਰੇਸ਼ਾਨ ਲੋਕ ਹੈ। ਵਾਹ।
ਇੱਥੇ ਪਾਣੀ ਹੈ ਨਹੀਂ ਅੱਗੇ, ਇੱਥੇ ਪਾਣੀ ਹੈ ਨਹੀਂ ਭਾਜੀ।
ਇਹ ਪਾਣੀ ਨਹੀਂ ਭਰ ਗਿਆ। ਆ ਵੇਖ ਜਿੰਨਾ ਇਹ ਲੱਗ ਗਿਆ।
ਬਾਂਸਰੇ, ਓ ਬਾਂਸਰੇ।